ਮਗਰ ਹਾਲੇ ਵੀ, ਔਰ ਉਹਨਾਂ ਨੇ ਉਸ ਵਕਤ ਵੀ ਇਹ ਸਪਸ਼ਟ ਕੀਤਾ ਕਿ ਸਾਡੇ ਝੰਡਿਆਂ ਦੀ ਆੜ ਲੈ ਕੇ ਕੁਝ ਕਾਂਗਰਸੀ ਤੇ ਕੁਝ ਆਪ ਦੇ ਲੀਡਰ ਪਾਰਟੀਆਂ ਦੇ ਇਸ਼ਾਰੇ ਤੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੀਆਂ ਨੇ। ਔਰ ਅੱਜ ਇਹ ਗੱਲ ਸਪਸ਼ਟ ਹੋ ਗਈ। ਵੇਖੋ, ਕਾਂਗਰਸ ਕੋਈ ਪ੍ਰੋਗਰਾਮ ਕਰੇ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ, ਬਹੁਤ ਵਧੀਆ, ਕਿਉਂਕਿ ਮੇਰੇ ਪ੍ਰੋਗਰਾਮ ਤੋਂ ਇੱਕ ਦਿਨ ਪਹਿਲਾਂ ਹੀ ਪ੍ਰਤਾਪ ਸਿੰਘ ਬਾਜਵਾ ਜੀ ਨੇ ਉਸੇ ਜ਼ਿਲ੍ਹੇ 'ਚ ਪ੍ਰੋਗਰਾਮ ਕੀਤਾ ਜਿੱਥੇ ਮੈਂ ਕੀਤਾ, ਉੱਥੋਂ 30 ਕਿਲੋਮੀਟਰ ਦੀ ਦੂਰੀ ਤੇ ਕੀਤਾ, ਇੱਕ ਪ੍ਰੋਬਲਮ ਨਹੀਂ ਆਈ। ਭਾਵੇਂ ਉਹ ਫੋਟੋ ਆਪਾਂ ਵੇਖੀਆਂ ਹੀ ਨੇ, ਬਾਕੀ ਫੋਟੋਆਂ ਵੀ ਸਾਹਮਣੇ ਆਈਆਂ ਹੀ ਨੇ ਜਿਹੇ ਜਿਹੀਆਂ ਆਈਆਂ, ਚਲੋ ਮੈਂ ਉਹਦੇ ਬਾਰੇ ਟਿੱਪਣੀ ਨਹੀਂ ਕਰਦਾ। ਉਸ ਤੋਂ ਬਾਅਦ ਵੀ ਅੱਜ ਜਦ ਕੱਲ ਅਸੀਂ ਪ੍ਰੋਗਰਾਮ ਕੀਤਾ ਤੇ ਉੱਥੇ ਕੀ ਮਾਹੌਲ ਬਣਿਆ ਤੁਹਾਡੇ ਸਾਹਮਣੇ ਵੇਖਣ ਨੂੰ ਮਿਲਿਆ। ਦੇਖੋ, ਸ਼ਾਂਤਮਈ ਕੋਈ ਆਪ ਦੀ ਗੱਲ ਰੱਖ ਸਕਦਾ ਹੈ, ਲੋਕਤੰਤਰ ਹੈ, ਜ਼ਰੂਰ ਕਰੇ, ਮਗਰ ਕਿਸੇ ਨੂੰ ਡਰਾ ਕੇ ਬਰਾਊਬੀਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਕਿ ਨਹੀਂ ਤੁਸੀਂ ਪ੍ਰੋਗਰਾਮ ਨਹੀਂ ਕਰ ਸਕਦੇ, ਤੇ ਉਹ ਬੜੀ ਅਫਸੋਸ ਦੀ ਗੱਲ ਹੈ। ਮੈਨੂੰ ਸਵੇਰ ਤੋਂ ਸਿੱਧੇ ਤੌਰ ਤੇ ਤਾਂ ਨਹੀਂ, ਅਸਿੱਧੇ ਤੌਰ ਤੇ ਪੁਲਿਸ ਵਾਲਿਆਂ ਦੇ ਸੁਨੇਹੇ ਆਉਂਦੇ ਸੀ ਤੁਸੀਂ ਪ੍ਰੋਗਰਾਮ ਕੈਂਸਲ ਕਰ ਦਿਓ। ਦੂਜਾ ਮੁੱਦਾ ਜਿਹੜਾ ਮੈਂ ਤੁਹਾਡੇ ਕੋਲ ਲੈ ਕੇ ਆਇਆ ਅੱਜ, ਇਕੱਲਾ ਸੋਨੀਆ ਗਾਂਧੀ ਜੀ ਕਰਕੇ ਵਿੱਚ ਫਸਿਆ ਫਿਰਦਾ ਪੇਚ, ਕੱਢ ਦਿਓ।